ਵਿਆਹ ਵਾਲਾ ਮੁੰਡਾ ਦੁਲਹਨ ਨੂੰ ਲੈ ਕੇ ਚੜ ਰਿਹਾ ਸੀ ਸਟੇਜ ਤੇ ਪਰ ਹੋ ਗਈ ਜੱਗੋਂ ਤੇਰਵੀ ਦੋਸਤੋ ਅਕਸਰ ਹੀ ਵਿਆਹਾਂ ਵੇਲੇ ਕਈ ਵਾਰ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜੋ ਕਿ ਸਾਰੀ ਉਮਰ ਨਹੀਂ ਭੁੱਲਦੀਆਂ ਇਸੇ ਤਰ੍ਹਾਂ ਦੀ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਕੁੜੀ ਸ਼ਗਨਾਂ ਦੇ ਲਈ ਸਟੇਜ ਵੱਲ ਆਉਂਦੀ ਹੈ ਤਾਂ ਵਿਆਹ ਵਾਲਾ ਮੁੰਡਾ ਉਸ ਦਾ ਹੱਥ ਫੜ ਕੇ ਉਸ ਨੂੰ ਸਟੇਜ ਉੱਪਰ ਲੈ ਕੇ ਜਾਂਦਾ ਏ ਪਰ ਜਦੋਂ ਮੁੰਡਾ ਹੱਥ ਫੜ ਕੇ ਫੋਟੋ ਖਿੱਚਵਾਉਣ ਲੱਗਦਾ ਹੈ ਤਾਂ ਮੁੰਡੇ ਦਾ ਛੋਟਾ ਭਰਾ ਉਸ ਨੂੰ ਕਹਿੰਦਾ ਹੈ ਕਿ ਤੇਰੀ ਪੈਂਟ ਦੀ ਜਿੱਪ ਖੁੱਲੀ ਏ ਇਹ ਸੁਣ ਕੇ ਵਿਆਹ ਵਾਲਾ ਮੁੰਡਾ ਕੁੜੀ ਦਾ ਹੱਥ ਛੱਡ ਕੇ ਛੇਤੀ ਛੇਤੀ ਜਿੱਪ ਲਾਉਣ ਲੱਗ ਜਾਂਦਾ ਏ ਜਿਸ ਨੂੰ ਦੇਖ ਕੇ ਕੁੜੀ ਵੀ ਸ਼ਰਮਾ ਜਾਂਦੀ ਹੈ ਅਤੇ ਹੱਸਣ ਲੱਗ ਜਾਂਦੀ ਏ ਪਰ ਮੁੰਡਾ ਬਹੁਤ ਹੀ ਸ਼ਰਮਿੰਦਾ ਹੋ ਜਾਂਦਾ ਏ ਅਤੇ ਵਿਚੋਲਾ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਇਹੋ ਜਿਹੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ ਪਰ ਵਿਆਹ ਵਾਲਾ ਮੁੰਡਾ ਵਿਚਾਰਾ ਆਪਣੀ ਬੇਇੱਜ਼ਤੀ ਮਹਿਸੂਸ ਕਰ ਜਾਂਦਾ ਹੈ ਅਤੇ ਛੇਤੀ ਛੇਤੀ ਸਟੇਜ ਤੇ ਰੱਖੇ ਸੋਫਿਆਂ ਤੇ ਜਾ ਕੇ ਬੈਠ ਜਾਂਦਾ ਏ ਸੋ ਕੀ ਕਦੇ ਤੁਸੀਂ ਵੀ ਕਿਸੇ ਵਿਆਹ ਵਿੱਚ ਇਹੋ ਜਿਹੀ ਕੋਈ ਘਟਨਾ ਦੇਖੀ ਹੈ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਦਿਓ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ